ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਬਰਨਾਲਾ ਦੇ ਨੇੜੇ ਅੱਜ ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਬੱਸ ਕਿਸਾਨਾਂ ਦੇ ਨਾਲ ਭਰੀ ਹੋਈ ਸੀ। ਬੀਕੇਯੂ ਉਗਰਾਹਾਂ ਦੇ ਵਰਕਰ ਇਹਦੇ ਵਿੱਚ ਸ਼ਾਮਲ ਸਨ। ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਠਾ ਗੁਰੂ ਕਾ ਤੋਂ ਹਰਿਆਣੇ ਦੇ ਵਿੱਚ ਟੋਹਾਣਾ ਜਾ ਰਹੀ, ਜਿੱਥੇ ਕਿਸਾਨ ਮਹਾ ਪੰਚਾਇਤ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚਾ ਦੀ। ਉੱਥੇ ਇਹਨਾਂ ਬੀਕੇਯੂ ਉਗਰਾਹਾਂ ਦੇ ਵਰਕਰਾਂ ਨੇ ਪੰਚਾਇਤ ਵਿੱਚ ਸ਼ਾਮਲ ਹੋਣਾ ਸੀ ਤੇ ਇਹ ਬੱਸ ਜਦੋਂ ਬਰਨਾਲਾ ਦੇ ਨੇੜੇ ਬਠਿੰਡਾ ਨੈਸ਼ਨਲ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਪੁੱਜੀ ਤਾਂ ਇੱਕ ਕੂਹਣੀ ਮੋੜ ਜਿਹੜਾ ਕਿ ਡਰਾਈਵਰ ਨੂੰ ਪਤਾ ਨਹੀਂ ਲੱਗਿਆ। ਗਹਿਰੀ ਧੁੰਦ ਵੀ ਮੁੱਖ ਕਾਰਨ ਦੱਸਿਆ ਜਾ ਰਿਹਾ। ਉੱਥੇ ਬੇਕਾਬੂ ਹੋ ਕੇ ਇਹ ਬੱਸ ਪਲਟ ਗਈ, ਜਿਹਦੇ ਵਿੱਚ ਬੱਸ ਦੇ ਵਿੱਚ ਸਵਾਰ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਤਿੰਨ ਮਹਿਲਾਵਾਂ ਦੀ ਮੌਤ ਹੋ ਗਈ। ਪੈਂਤੀ ਚਾਲੀ ਦੇ ਕਰੀਬ ਕਿਸਾਨ ਜਿਹੜੇ ਹੈਗੇ ਉਹ ਜ਼ਖਮੀ ਹੋਏ ਨੇ। ਜਿਹੜੇ ਗੰਭੀਰ ਜ਼ਖਮੀ ਨੇ ਉਹਨਾਂ ਨੂੰ ਬਠਿੰਡਾ ਏਮਜ ਤੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਤੇ ਹਸਪਤਾਲ ਫਰੀਦਕੋਟ ਰੈਫਰ ਕੀਤਾ ਗਿਆ। ਜ਼ਖਮੀਆਂ ਨੂੰ ਲੋਕਾਂ ਨੇ ਹਾਦਸੇ ਵਾਲੀ ਥਾਂ ਤੋਂ ਤੁਰੰਤ ਬੜੀ ਜਲਦੀ ਦੇ ਨਾਲ ਸਿਵਲ ਹਸਪਤਾਲ ਬਰਨਾਲਾ ਪੁੱਜਦਾ ਕੀਤਾ। ਘਟਨਾ ਦੀ ਸੂਚਨਾ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਵੱਡੀ ਗਿਣਤੀ 'ਚ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਵਰਕਰ ਸਿਵਲ ਹਸਪਤਾਲ ਬਰਨਾਲਾ ਪੁੱਜੇ। ਡਾਕਟਰਾਂ ਨੇ ਬੜੀ ਤੇਜ਼ੀ ਦੇ ਨਾਲ ਜ਼ਖਮੀਆਂ ਦੀ ਸਾਂਭ ਸੰਭਾਲ ਕੀਤੀ ਔਰ ਜਿਹੜੇ ਜ਼ਿਆਦਾ ਸੀਰੀਅਸ ਹੈਗੇ ਸੀ ਉਹਨਾਂ ਨੂੰ ਰੈਫਰ ਵੀ ਕੀਤਾ ਗਿਆ ਤੁਰੰਤ। ਸੋ ਇਸ ਹਾਦਸੇ ਦੇ ਕਾਰਨ ਸੋਗ ਦਾ ਮਾਹੌਲ ਹੈ ਕਿਸਾਨ ਜਥੇਬੰਦੀਆਂ ਦੇ ਅੰਦਰ, ਆਮ ਲੋਕਾਂ ਦੇ ਅੰਦਰ। ਮੁੱਖ ਕਾਰਨ ਜਿਹੜਾ ਗਹਿਰੀ ਧੁੰਦ ਹੀ ਇਹਦਾ ਦੱਸਿਆ ਜਾ ਰਿਹਾ। ਇਹ ਬੱਸ ਬਠਿੰਡਾ ਜ਼ਿਲ੍ਹੇ ਦੇ ਕੋਠਾ ਗੁਰੂ ਪਿੰਡ ਜਿਹੜਾ ਭਗਤਾ ਭਾਈ ਦੇ ਨੇੜੇ ਹੈ, ਉੱਥੋਂ ਟੋਹਾਣਾ ਜਾ ਰਹੀ ਸੀ ਸੰਯੁਕਤ ਕਿਸਾਨ ਮੋਰਚੇ ਦੀ ਕਿਸਾਨ ਮਹਾ ਪੰਚਾਇਤ ਵਿੱਚ ਸ਼ਾਮਲ ਹੋਣ ਲਈ। ਇਹ ਖਬਰ ਜਦੋਂ ਕੋਠਾ ਗੁਰੂ ਪਿੰਡ ਪੁੱਜੀ ਤਾਂ ਵੱਡੀ ਗਿਣਤੀ 'ਚ ਪਿੰਡ ਦੇ ਲੋਕ ਜਿਹੜੇ ਸਿਵਲ ਹਸਪਤਾਲ ਬਰਨਾਲਾ ਪੁੱਜੇ, ਮ੍ਰਿਤਕਾਂ ਦੇ ਵਾਰਸ ਵੀ ਸਿਵਲ ਹਸਪਤਾਲ ਦੇ ਵਿੱਚ ਪੁੱਜੇ। ਸੋ ਗਹਿਰੀ ਧੁੰਦ ਹੀ ਹਾਦਸੇ ਦਾ ਇੱਕੋ ਇੱਕ ਕਾਰਨ ਮੰਨਿਆ ਜਾ ਰਿਹਾ।
ਸਰ, ਮੇਰਾ ਨਾਮ ਸਮਾਜ ਸੇਵੀ ਦਰਸ਼ਨ ਸਿੰਘ ਘੁੰਨਸ ਹੈ। ਇਹ ਹਾਦਸਾ ਮੋਗੇ ਤੋਂ ਮੋਗੇ ਵੱਲ ਤੋਂ ਆ ਰਹੀ ਸੀ ਬੱਸ। ਇਹਨੇ ਆ ਕੇ ਆਪਣੇ ਬਠਿੰਡਾ ਰੋਡ ਤੇ ਚੜ੍ਹਨਾ ਸੀ, ਬਰਨਾਲਾ ਚੰਡੀਗੜ੍ਹ ਰੋਡ ਤੇ। ਇਹ ਤੇ ਚੜ੍ਹਨ ਧੁੰਦ ਇੰਨੀ ਜ਼ਿਆਦਾ ਘਣੀ ਧੁੰਦ ਸੀਗੀ ਕਿ ਡਰਾਈਵਰ ਨੂੰ ਕੁਝ ਪਤਾ ਨਹੀਂ ਲੱਗਿਆ, ਨਾ ਸਾਹਮਣੇ ਕੁਝ ਪਤਾ ਲੱਗਿਆ। ਇੱਕੇ ਦਮ ਗੁਲਾਈ ਆਈ ਹੈ, ਗੁਲਾਈ ਤੋਂ ਬੱਸ ਨੇ ਝੋਲ ਮਾਰੀ ਹੈ, ਝੋਲ ਮਾਰ ਕੇ ਬੱਸ ਪਲਟ ਗਈ ਹੈ। ਨਾ ਕਿਸੇ ਹੋਰ ਸਾਧਨ ਨਾਲ ਲੱਗੀ ਹੈ, ਸਾਧਨ ਕਿਸੇ ਨਾਲ ਨਹੀਂ ਲੱਗੀ, ਕਿਸੇ ਨਾਲ ਟਕਰਾਈ ਨਹੀਂ। ਬੱਸ ਨੇ ਝੋਲ ਮਾਰ ਕੇ ਮਤਲਬ ਪਲਟੀ ਹੋ ਗਈ ਹੈ ਬੱਸ। ਤੇ ਅਸੀਂ ਉੱਥੇ ਹੀ ਸੀਗੇ, ਅਸੀਂ ਉਹਨਾਂ ਨੂੰ ਕੱਢਿਆ ਵੀ ਹੈ ਜ਼ਖਮੀਆਂ ਨੂੰ ਤੇ ਇੱਕ ਡੈੱਡ ਬੋਡੀ ਮਾਤਾ ਦੀ ਉੱਥੇ ਪਈ ਵੀ ਹੈ, ਮੈਂ ਮੌਕੇ ਤੇ ਦੇਖ ਕੇ ਆਇਆ। ਤੇ ਮਤਲਬ ਧੁੰਦ ਦਾ ਬਹੁਤ ਵੱਡਾ ਕਾਰਨ ਹੈ।
ਇਹ ਜਿਹੜਾ ਹਾਦਸਾ ਜਿਹੜਾ ਆਪਾਂ ਮੋਗੇ ਵੱਲੋਂ ਬਰਨਾਲੇ ਨੂੰ ਆਉਂਦੇ ਆ, ਬਠਿੰਡਾ ਬਾਈਪਾਸ ਗੋਲ ਕਰਬ ਦੇ ਉੱਪਰ ਹੋਇਆ। ਇੱਕ ਬੱਸ ਕੋਠੇ ਭਾਈ ਕੇ ਕੋਠੇ ਪਿੰਡ ਪਿੰਡ ਦੇ ਸਵਾਰੀਆਂ ਲੈ ਕੇ ਢੁਆਣੇ ਜਾ ਰਹੀ ਸੀ, ਜਿਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀਆਂ ਸਵਾਰੀਆਂ ਸੀ। ਤੇ ਇਹ ਜਦੋਂ ਗੋਲ ਕਰਬ ਆਉਂਦਾ, ਉੱਥੇ ਬੱਸ ਕੁਛ ਧੁੰਦ ਸੀਗੀ, ਕੁਛ ਕੁ ਗੋਲ ਕਰਬ ਸੀਗਾ, ਸ਼ਾਰਪ ਮੋੜ ਸੀ, ਜਿਸ ਕਰਕੇ ਬੱਸ ਕੁਦਰਤੀ ਅਚਾਨਕ ਪਲਟਣ ਕਰਕੇ ਹਾਦਸਾ ਹੋਇਆ, ਜਿਸ ਵਿੱਚ ਕਰੀਬ ਪੰਜਾਹ ਤੋਂ ਪਚਵੰਜਾ ਸਵਾਰੀਆਂ ਸਨ।
ਅੱਜ ਬਹੁਤ ਹੀ ਮੰਦਭਾਗਾ ਦਿਨ ਸੀ ਬਰਨਾਲੇ ਵਾਸਤੇ। ਦੋ ਮੇਜਰ ਐਕਸੀਡੈਂਟ ਹੋਏ ਨੇ ਬੱਸਾਂ ਦੇ, ਜਿਹਦੇ ਵਿੱਚ ਕੁੱਲ ਇਕਤਾਲੀ ਬੰਦੇ ਜ਼ਖਮੀ ਹੋਏ ਨੇ। ਇਹਨਾਂ ਇਕਤਾਲੀ ਬੰਦਿਆਂ ਵਿੱਚੋਂ ਤਿੰਨ ਬੰਦਿਆਂ ਦੀ ਡੈਥ ਹੋ ਗਈ ਹੈ ਤੇ ਬਾਕੀ ਛੇ ਬੰਦੇ ਸੀਰੀਅਸ ਸੀ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਰੈਫਰ ਕੀਤਾ ਗਿਆ। ਫਰੀਦਕੋਟ ਤੇ ਬਠਿੰਡਾ ਦੇ ਹਸਪਤਾਲ ਵਿੱਚ ਇਹਨਾਂ ਨੂੰ ਰੈਫਰ ਕੀਤਾ ਗਿਆ। ਬਾਕੀ ਜਿਹੜੇ ਬੱਤੀ ਬੰਦੇ ਜ਼ਖਮੀ ਹੋਏ ਨੇ, ਉਹਨਾਂ ਲਈ ਇੱਕ ਕਮੇਟੀ ਬਣਾਈ ਗਈ ਹੈ ਡੀ ਸਾਹਿਬ ਵੱਲੋਂ, ਜਿਹੜੀ ਉਹਨਾਂ ਦੇ ਪੂਰੇ ਧਿਆਨ ਰੱਖ ਰਹੀ ਹੈ, ਪੂਰਾ ਉਹਨਾਂ ਨੂੰ ਸਾਥ ਸਹਿਯੋਗ ਦੇ ਰਹੀ ਹੈ। ਪੂਰੀਆਂ ਦਵਾਈਆਂ, ਸਕੈਨ, ਜੋ ਵੀ ਖਰਚਾ ਹੋ ਰਿਹਾ ਉਸ ਕੀਤਾ ਜਾ ਰਿਹਾ, ਸਰਕਾਰ ਵੱਲੋਂ ਬਿਲਕੁਲ ਮੁਫਤ ਕੀਤਾ ਜਾ ਰਿਹਾ। ਸਾਰੀ ਡਾਕਟਰਾਂ ਦੀ ਟੀਮ ਇਹਨਾਂ 'ਤੇ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਬੱਤੀ ਬੰਦਿਆਂ ਨੂੰ ਛੇਤੀ ਹੀ ਡਿਸਚਾਰਜ ਕਰ ਦਿੱਤਾ ਜਾਵੇਗਾ। ਸਰਕਾਰ ਵੱਲੋਂ ਇਸ ਨੂੰ ਬਹੁਤ ਗਹਿਰਾਈ ਨਾਲ ਦੇਖਿਆ ਜਾ ਰਿਹਾ ਤੇ ਜੇ ਕੋਈ ਵੀ ਕੰਪਨਸੇਸ਼ਨ ਜਾਂ ਕੋਈ ਵੀ ਸਰਕਾਰੀ ਹੈਲਪ ਕੀਤੀ ਜਾ ਸਕਦੀ ਹੈ, ਉਹਦੇ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਕਿ ਉਹਨੂੰ ਕਿਸ ਤਰੀਕੇ ਨਾਲ ਲੋਕਾਂ ਨੂੰ ਮਦਦ ਕੀਤੀ ਜਾਵੇ।